ਹਾਂਜੀ ਦੋਸਤੋ, ਇਹ ਕੁਦਰਤ ਨੇ ਆਪਾਂ ਨੂੰ ਬੜੀਆਂ ਸੌਖੀਆਂ ਚੀਜ਼ਾਂ ਦੇ ਦਿੱਤੀਆਂ ਪੰਜਾਬ ਦੀ ਧਰਤੀ ਤੇ ਖਾਸ ਕਰਕੇ, ਜਿਹਦੀ ਅਸੀਂ ਕਦਰ ਨਹੀਂ ਕਰਦੇ। ਆਹ ਤੁਹਾਨੂੰ ਏਰੀਆ ਵਿਖਾਉਣੇ ਆ, ਇਹ ਹੈ ਅਫਰੀਕਾ ਦਾ ਏਰੀਆ ਤੇ ਇੱਥੇ ਕਿਸੇ ਥਾਂ ਤੇ ਤੇ ਲੋਕਾਂ ਨੂੰ ਖਾਣਾ ਬੜਾ ਵਧੀਆ ਛੇਤੀ ਸੌਖਾ ਲੱਭ ਜਾਂਦਾ ਤੇ ਆਹ ਜਿਹੜਾ ਏਰੀਆ, ਇੱਥੇ ਪਾਣੀ ਪੀਣ ਵਾਸਤੇ ਵੇਖੋ ਕਿੱਡਾ ਔਖਾ ਲੱਭਦਾ ਹੈ। ਵੀ ਉਹ ਆਹ ਇੱਕ ਜਾਨਵਰ ਹੈ ਮੌਂਕੀ, ਤੇ ਇਹਨੂੰ ਬਾਬੂਨ ਕਹਿੰਦੇ ਨੇ, ਤੇ ਇਹਦੀ ਇਹ ਵਰਤੋਂ ਕਰਦੇ ਨੇ ਪਾਣੀ ਲੱਭਣ 'ਚ। ਕਿਸ ਤਰੀਕੇ ਕਰਦੇ ਨੇ ਵੀ ਇਹਨਾਂ ਨੇ ਆਹ ਵੇਖੋ, ਇੱਕ ਪਹਾੜ ਦੀ ਖੁੱਡ ਜਿਹੀ 'ਚ ਨਾ ਛੋਲੇ ਥੋੜ੍ਹੇ ਜਿਹੇ ਦਾਣੇ ਰੱਖਤੇ ਨੇ, ਤੇ ਉਹ ਜਦੋਂ ਆਪ ਲੁੱਕ ਕੇ ਪਾਸੇ ਹੋ ਕੇ ਬੈਠ ਗਏ, ਤੇ ਜਦੋਂ ਉਹ ਮੌਂਕੀ ਕੀ ਕਰਦਾ ਵੀ ਦਾਣੇ ਖਾਣ ਲਈ ਕੱਢਣ ਲੱਗਦਾ, ਮੁੱਠ ਭਰਦਾ, ਤੇ ਉਹ ਜਿਹੜੀ ਹੈ ਮੁੱਠ, ਉਹਨੂੰ ਐਂ ਲੱਗਦਾ ਮੇਰਾ ਹੱਥ ਫਸ ਗਿਆ। ਮੁੱਠ ਖੋਲ੍ਹਦਾ ਨਹੀਂ, ਹੱਥ ਫਸ ਗਿਆ। ਉਹ ਫਿਰ ਆਉਂਦੇ ਨੇ, ਇਹਨੂੰ ਬੰਨ੍ਹ ਲੈਂਦੇ ਨੇ, ਬੰਨ੍ਹ ਕੇ ਰੁੱਖ ਦੇ ਨਾਲ ਇਹਨੂੰ ਬੰਨ੍ਹ ਦਿੱਤਾ ਜਾਂਦਾ। ਇਹਨੂੰ ਇੱਕ ਇੱਦਾਂ ਦੀ ਚੀਜ਼ ਖਵਾਉਂਦੇ ਨੇ ਵੀ ਉਹਦੇ ਨਾਲ ਹੋਰ ਜ਼ਿਆਦਾ ਪਿਆਸ ਲੱਗੇ ਤੇ ਜਦੋਂ